ਮੰਮੀ, ਆਹ ਲਓ ਪਾਣੀ। ਚਾਚੀ ਦਾ ਕੀ ਹਾਲ ਜੇ?
ਠੀਕ ਵਾ ਚਾਚੀ ਤੇਰੀ ਅੱਗੇ ਨਾਲੋਂ। ਨੂੰਹ ਉਹਦੀ ਬੜੀ ਚੰਗੀ ਆ, ਸੇਵਾ ਕਰਦੀ ਉਹਦੀ ਬੜੀ, ਲੱਤਾਂ ਘੁੱਟਣ ਡਈ ਮੇਰੇ ਜਾਂਦਿਆਂ ਨੂੰ ਉਹਦੀਆਂ।
ਮੰਮੀ ਬਹੋ ਫਿਰ, ਮੈਂ ਰੋਟੀ ਬਣਾ ਕੇ ਲਿਆ ਦਾਂ।
ਨਹੀਂ ਨਹੀਂ, ਰੋਟੀ ਨਹੀਂ ਖਾਣੀ, ਉਹਦੀ ਨੂੰਹ ਨੇ ਮੈਨੂੰ ਰੋਟੀ ਖਵਾਲ ਕੇ ਘੱਲਿਆ ਵਾ। ਮੈਂ ਹੁਣ ਘੜੀ ਆਰਾਮ ਕਰ ਲਾਂ, ਮੈਂ ਥੋੜਾ ਤੁਰ ਕੇ ਗਈ ਤੇ ਮੇਰੀਆਂ ਲੱਤਾਂ ਪੀੜ ਕਰਨ ਡੈ ਪਈਆਂ।
ਤੁਹਾਨੂੰ ਤਾਂ ਮੈਂ ਆਖਿਆ ਸੀ ਮੰਮੀ ਨਾ ਜਾਓ, ਤੁਸੀਂ ਜਾਣ ਕੇ ਤੁਰ ਕੇ ਗਏ। ਜਗਦੀਪ ਆਉਂਦੇ ਤੇ ਆਪੇ ਉਹਨਾਂ ਦੇ ਨਾਲ ਸ਼ਾਮਾਂ ਨੂੰ ਚੱਲ ਜਾਂਦੇ।
ਜਗਦੀਪ ਕਿਹੜਾ ਮੇਰੇ ਆਖੇ ਲੱਗਦਾ ਵਾ, ਉਹ ਵੀ ਤੇਰੇ ਕਹਿਣ ਤੇ ਆਖੇ ਲੱਗਦਾ ਵਾ। 20 ਦਿਨ ਹੋ ਗਏ ਉਹਨੂੰ ਬਿਮਾਰ ਪਈ ਨੂੰ, ਮੈਂ ਕਦੋਂ ਦੀ ਆਖਣੀ ਪਤਾ ਲੈ ਆਈਏ ਜਾ ਕੇ, ਹੁਣ ਮੈਂ ਹਾਰ ਕੇ ਆਪੇ ਤੁਰ ਕੇ ਜਾ ਕੇ ਪਤਾ ਲੈ ਆਈ, ਹੋਰ ਕੀ ਕਰਨਾ ਸੀ ਮੈਂ।
ਚਲੋ ਚੰਗਾ ਕੀਤਾ ਵਾ ਤੁਸੀਂ ਚਾਚੀ ਦਾ ਪਤਾ ਲੈ ਆਏ, ਤੇ ਪਰ ਆ ਮੈਨੂੰ ਲੱਤਾਂ ਨਾ ਸੁਣਾਓ, ਚਾਹ ਪੀਣੀ ਆ ਤੇ ਉਹ ਮੈਂ ਬਣਾ ਕੇ ਤੇ ਲਿਆ ਦਿੰਨੀ ਆ।
ਮੈਂ ਨਹੀਂ ਪੀਣੀ ਚਾਹ, ਮੈਨੂੰ ਲੋੜ ਹੋਊਗੀ ਤੇ ਮੈਂ ਆਪੇ ਬਣਾ ਕੇ ਪੀ ਲੂੰਗੀ।
ਚੱਲ ਪੀ ਲਿਓ ਫਿਰ ਆਪੇ ਬਣਾ ਕੇ, ਦਿਲਪ੍ਰੀਤ ਆਉਣ ਵਾਲਾ ਤੇ ਮੈਂ ਰੋਟੀ ਬਣਾ ਕੇ ਦਵਾਂ।
ਅੱਜ ਕੱਲ੍ਹ ਨੂੰਹਾਂ ਕਿਹੜੀਆਂ ਸੱਸਾਂ ਨੂੰ ਪੁੱਛਦੀਆਂ ਵਾ? ਸੱਸਾਂ ਭਾਵੇਂ ਜਿੰਨੀਆਂ ਮਰਜ਼ੀ ਬਿਮਾਰ ਮੰਜੇ ਤੇ ਪਈਆਂ ਰਹਿਣ, ਮਾਵਾਂ ਬਿਮਾਰ ਹੋਣ ਤੇ ਝੱਟ ਉੱਡ ਜਾਂਦੀਆਂ ਗੇ ਪੇਕਿਆਂ ਨੂੰ। ਉਹ ਤੇ ਸੱਸਾਂ ਕਰਮਾਂ ਵਾਲੀਆਂ ਜਿਹਦੀਆਂ ਨੂੰਹਾਂ ਸੇਵਾ ਕਰਦੀਆਂ ਤੇ ਹਾਲ ਚਾਲ ਪੁੱਛਦੀਆਂ। ਮੈਂ ਕਿਹਾ ਮੇਰੀਆਂ ਲੱਤਾਂ ਦੁਖਦੀਆਂ ਵਾ ਤੇ ਇਹਦੀ ਇੰਨੀ ਜ਼ਬਾਨ ਨਹੀਂ ਸੜੀ ਵੀ ਲਿਆ ਮੰਮੀ ਘੁੱਟ ਦਿੰਨੀ ਆ, ਮੈਨੂੰ ਗਾੜੀਆਂ ਕਹਿ ਕੇ ਗਈ ਲੰਮੇ ਪੈ ਜਾ ਪੈਣਾ ਈ ਤੇ। ਮੈਂ ਕੀ ਮਾੜਾ ਕਰਤਾ ਜਿਹੜੀ ਮੈਨੂੰ ਇਹੋ ਜਿਹੀ ਨੂੰਹ ਮਿਲੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ ਮਾਤਾ?
ਆਹੋ ਪੁੱਤ ਬੈਠੀ ਆ, ਲੱਤਾਂ ਦੁਖਣ ਡੀਆਂ ਸੀ ਤੇ ਭਾਬੀ ਤੇਰੀ ਨੇ ਆਖਿਆ ਘੁੱਟ ਦੇ ਤੇ ਉਹ ਕਰਮਾਂ ਵਾਲੀ ਆਖੇ ਨਹੀਂ ਲੱਗੀ ਮੇਰੇ।
ਉਹ ਭਾਬੀ ਸਾਰਾ ਦਿਨ ਕੰਮ ਕਰਕੇ ਥੱਕ ਜਾਂਦੀ ਆ, ਲਿਆ ਮੈਂ ਘੁੱਟਦਾ ਮਾਤਾ।
ਨਹੀਂ ਪੁੱਤ ਕੋਈ ਨਹੀਂ, ਤੂੰ ਹੁਣੇ ਕਾਲਜੋਂ ਆਇਆ ਵਾ, ਕੋਈ ਗੱਲ ਨਹੀਂ ਪੁੱਤ, ਤੂੰ ਆਪ ਥੱਕਿਆ ਆਇਆ ਵਾ, ਹੁਣ ਮੈਂ ਠੀਕ ਵਾਂ।
ਚੱਲ ਠੀਕ ਆ ਮੰਮੀ, ਭੁੱਖ ਬੜੀ ਲੱਗੀ ਅੱਜ, ਭਾਬੀ ਨੂੰ ਕਹਿਣਾ ਰੋਟੀ ਦੇ।
ਆ ਭਾਬੀ ਤੇਰੀ ਅੰਦਰ ਹੀ ਆ, ਜਾ ਤੇ ਲੈ ਲਾ ਰੋਟੀ ਜਾ ਕੇ।
ਭਾਬੀ ਮੈਨੂੰ ਰੋਟੀ ਲਿਆ ਦੇ, ਅੱਜ ਭੁੱਖ ਬੜੀ ਲੱਗੀ ਆ।
ਚੱਲ ਠੀਕ ਆ, ਬਹਿ, ਮੈਂ ਆ ਗਈ ਬਸ ਲੈ ਕੇ। ਆ ਲੈ ਦਿਲਪ੍ਰੀਤ, ਰੋਟੀ ਖਾ ਲਾ। ਲੈ ਪਾਣੀ। ਹੋਰ ਦਿਲਪ੍ਰੀਤ, ਪੜ੍ਹਾਈ ਵਧੀਆ ਚੱਲਣ ਦੀ ਤੇਰੀ?
ਹਾਂਜੀ ਭਾਬੀ, ਵਧੀਆ ਚੱਲਦੀ ਹੈ।
ਚੱਲ ਚੰਗਾ, ਚੱਲ ਵਧੀਆ ਵਾ ਭਰਾ ਮੇਰਾ, ਪੜ੍ਹੀ ਜਾ ਤੇ ਚੰਗੇ ਨੰਬਰ ਲੈ। ਵੀਰ ਤੇਰਾ ਵੇਖਾਂ ਸਾਰਾ ਦਿਨ ਮਿੱਟੀ 'ਚ ਮਿੱਟੀ ਹੋਈ ਰਹਿੰਦਾ ਵਾ, ਤੇਰੇ ਪਿੱਛੇ ਪੈਸੇ ਲਾਉਣ ਡਿਆ ਵਾ। ਤੂੰ ਵੀ ਪੜ੍ਹ ਲਿਖ ਕੇ ਤੇ ਕਿਤੇ ਨੌਕਰੀ ਲੱਗ ਜੀ।
ਕੋਈ ਨਾ ਭਾਬੀ, ਮੈਂ ਮਨ ਲਾ ਕੇ ਪੜਾਂਗਾ, ਕੋਈ ਨਹੀਂ, ਵਧੀਆ ਨੌਕਰੀ ਲੱਗਾਂਗਾ ਮੈਂ।
ਆਹੋ, ਚੱਲ ਬਹਿ ਮੇਰਾ ਵੀਰ, ਫਿਰ ਰੋਟੀ ਦੀ ਲੋੜ ਹੋਊਗੀ ਤੇ ਮੈਨੂੰ ਆਵਾਜ਼ ਦੇ ਦੀ, ਚੰਗਾ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਹੂੰ, ਕੀ ਹੋਇਆ? ਠੀਕ ਨਹੀਂ ਜੇ?
ਕੋਈ ਨਹੀਂ, ਮੈਂ ਆ ਜਾਂਦੀ ਹਾਂ, ਆ ਜਾਂਦੀ ਸ਼ਾਮਾਂ ਤੱਕ। ਹਾਂ ਹਾਂ, ਕੋਈ ਗੱਲ ਨਹੀਂ, ਚਲੋ ਠੀਕ ਆ, ਚੰਗਾ।
ਪ੍ਰਭ, ਕੀ ਗੱਲ ਹੋਈ?
ਮੰਮੀ ਦਾ ਹੀ ਫੋਨ, ਮੰਮੀ ਕਹਿੰਦੇ ਮੈਂ ਠੀਕ ਨਹੀਂ ਆ।
ਅੱਛਾ।
ਤੇ ਮੈਂ ਕੋਈ ਨਹੀਂ ਆ, ਕਹਿੰਦੇ ਆ ਜਾ, ਤੇ ਮੈਂ ਕੋਈ ਨਹੀਂ ਆ ਜਾਂਦੀ ਸ਼ਾਮਾਂ ਤੱਕ। ਚੱਲੀਏ ਫਿਰ ਸਰਦਾਰ ਜੀ ਮੰਮੀ ਦਾ ਪਤਾ ਲੈਣ?
ਉਹ ਯਾਰ, ਅੱਜ ਤੇ ਕੰਬਾਈਨ ਲੱਗਣੀ ਆ, ਕਣਕ ਵਢਾ ਲਈਏ। ਬੱਦਲ ਬੜਾ ਹੋਇਆ, ਮੈਂ ਕਣਕ ਵਢਾ ਲਾਂ ਤੇ ਤੂੰ ਇਦਾਂ ਕਰ, ਦਿਲਪ੍ਰੀਤ ਨੂੰ ਨਾਲ ਲੈ ਲਾ। ਉਹਨੂੰ ਮੈਂ ਕਹਿ ਦਿੰਦਾ ਵਾ, ਤੂੰ ਉਹਨੂੰ ਨਾਲ ਲੈ ਕੇ ਚੱਲ ਜਾ। ਉਹ ਟਾਈਮ ਨਹੀਂ ਆ, ਤੂੰ ਦਿਲਪ੍ਰੀਤ ਨੂੰ ਲੈ ਜਾ, ਮੈਂ ਕਹਿ ਦਿੰਦਾ ਉਹਨੂੰ।
ਤੁਸੀਂ ਸਗੋਂ ਮੇਰੇ ਨਾਲ ਜਾਂਦੇ ਤਾਂ ਵਧੀਆ ਸੀ, ਨਾਲੇ ਮੰਮੀ ਨੂੰ ਵੀ ਹੁੰਦਾ ਵੀ ਮੇਰਾ ਪਤਾ ਲੈਣ ਆਇਆ। ਮੈਂ ਤਾਂ ਕਰਕੇ ਕਹਿਣ ਡਈ ਵੀ ਤੁਸੀਂ।
ਉਹ ਕੋਈ ਗੱਲ ਨਹੀਂ ਯਾਰ, ਹੁਣ ਕੰਮ ਬੜਾ ਵਾ, ਕੰਬਾਈਨ ਲੱਗਣੀ ਆ, ਫੇਰ ਕੰਬਾਈਨ ਵਾਲੇ ਦਾ ਵੀ ਨਹੀਂ ਟਾਈਮ ਲੱਗਣਾ ਤੇ ਉਹਨੇ ਥੋੜ੍ਹੇ ਥਾਂ ਲਈ ਆਉਣਾ ਵੀ ਨਹੀਂ ਆ। ਹੁਣ ਤੇ ਲਾਗੇ ਕੰਬਾਈਨ ਆਉਣੀ ਤੇ ਮੈਂ ਕਿਹਾ ਵਢਾ ਲਾਂ।
ਚਲੋ ਫਿਰ।
ਤੇ ਤੂੰ ਇਦਾਂ ਕਰ, ਦਿਲਪ੍ਰੀਤ ਨੂੰ ਲੈ ਜਾ ਤੇ ਤੁਸੀਂ ਦੋਵੇਂ ਜਣੇ ਹੋ ਆਇਓ ਤੇ ਸ਼ਾਮਾਂ ਨੂੰ ਆ ਜਿਓ।
ਚਲੋ ਫਿਰ ਠੀਕ ਆ, ਫਿਰ ਚੱਲ ਜਾਂਦੇ।
ਹਾਂ, ਜਾਓ, ਕੋਈ ਗੱਲ ਨਹੀਂ।
ਚਲ ਠੀਕ।
ਗੱਲ ਸੁਣ ਵੀ ਮੁੰਡਿਆ, ਭਾਬੀ ਆਪਣੀ ਦੇ ਆਖੇ ਝੱਟ ਲੱਗ ਜਾਣਾ ਵਾ, ਜਿੱਦਾਂ ਕਹਿੰਦੀ ਉਹਦੀ ਝੱਟ ਗੱਲ ਮੰਨ ਲੈਣਾ, ਕਿਤੇ ਉਹਨੂੰ ਜਵਾਬ ਵੀ ਦੇ ਦਿਆ ਕਰੋ। ਸਿਰ ਤੇ ਬੜੀ ਚੜਾਈ ਤੁਸੀਂ ਉਹ।
ਮੰਮੀ, ਫਿਰ ਕੀ ਆ, ਮੈਂ ਉਹਦੇ ਆਖੇ ਲੱਗ ਜਾਂਦਾ ਵਾਂ। ਮੈਂ ਉਹਨੂੰ ਮਾਵਾਂ ਵਾਂਗੂ ਹੀ ਸਮਝਦਾ ਵਾਂ।
ਉਹ ਨੀ ਨਾ ਤੈਨੂੰ ਪੁੱਤ ਸਮਝਦੀ, ਉਹ ਤੇ ਤੈਨੂੰ ਨੌਕਰ ਬਣਾ ਕੇ ਰੱਖਦੀ ਆਪਣਾ।
ਮੰਮੀ, ਐਵੇਂ ਨਾ ਬੋਲ ਵਿਚਾਰੀ ਨੂੰ, ਮੇਰਾ ਪੁੱਤਾਂ ਵਾਂਗੂ ਖਿਆਲ ਰੱਖਦੀ ਆ। ਜਦੋਂ ਕਾਲਜ ਜਾਂਦਾ ਉਦੋਂ ਮੈਨੂੰ ਰੋਟੀ ਪਾਣੀ ਬਣਾ ਕੇ ਦਿੰਦੀ ਆ। ਹੋਰ ਕਿੰਨਾ ਕਰੇ ਉਹ ਮੇਰੇ ਨਾਲ।
ਪਤਾ ਨੀ ਕੀ ਇਹਨੇ ਜਾਦੂ ਕੀਤਾ ਤੁਹਾਡੇ ਦੋਵਾਂ ਭਰਾਵਾਂ ਤੇ, ਤੁਸੀਂ ਦੋਵੇਂ ਭਰਾ ਉਹਦੀ ਬੋਲੀ ਬੋਲਦੇ ਜੇ।
ਮੰਮੀ, ਜਾਦੂ ਕੀ ਕਰਨਾ ਉਹਨੇ, ਤੈਨੂੰ ਤਾਂ ਵਹਿਮ ਲੈ ਕੇ ਬਹਿ ਜਾਣ ਲੱਗਾ ਐਵੇਂ। ਮੰਮੀ, ਤੈਨੂੰ ਸਾਰਾ ਕੁਝ ਭਾਬੀ ਮੰਜੇ ਤੇ ਬੈਠੀ ਨੂੰ ਦਿੰਦੀ ਆ, ਹੋਰ ਤੈਨੂੰ ਕੀ ਚਾਹੀਦਾ ਵਾ?
ਵੇਖ ਕਿੱਦਾਂ ਉਹਦੀ ਬੋਲੀ ਬੋਲਦੇ ਆ, ਦੋਵੇਂ ਉਹਦੇ ਸਕੇ ਬਣੇ ਆ।
ਦਿਲਪ੍ਰੀਤ, ਭਾਬੀ ਆਪਣੀ ਦੇ ਨਾਲ ਨਾ ਉਹਦੇ ਪਿੰਡ ਚੱਲ ਜੀ, ਉਹਨੇ ਮੰਮੀ ਆਪਣੀ ਦਾ ਪਤਾ ਲੈਣ ਜਾਣਾ ਵਾ ਤੇ ਮੈਂ ਕੰਬਾਈਨ ਆਉਣੀ ਆ ਤੇ ਕਣਕ ਵਢਾ ਲਾਂ ਹੈਂ।
ਆ ਕਿੱਦਾਂ ਪਖੰਡ ਫੜਿਆ, ਦੂਜੇ ਦਿਨ ਪੇਕੇ ਚਲ ਜਾਂਦੀ ਆ। ਕਿਤੇ ਨੀ ਜਾਣਾ, ਬਹਿ ਜਾ ਰਮਾਨ ਦੇ ਨਾਲ।
ਮੰਮੀ, ਉਹਦੀ ਮਾਤਾ ਨਹੀਂ ਠੀਕ ਹੈਗੀ ਤੇ ਉਹਨੇ ਪਤਾ ਲੈਣ ਜਾਣਾ ਉਹਦਾ।
ਤੇ ਉਹਨੇ ਕਦੀ ਮੈਨੂੰ ਪੁੱਛਿਆ ਵਾ? ਆਪੇ ਪ੍ਰਧਾਨ ਬਣਦੀ ਫਿਰਦੀ ਆ। ਮੈਨੂੰ ਕਦੀ ਜਾਣ ਲੱਗੀ ਨੇ ਪੁੱਛਿਆ ਉਹਨੇ ਜਾਣਾ ਵਾ? ਆਪ ਤੇ ਤੂੰ ਨੌਕਰ ਬਣਿਆ ਬਣਿਆ, ਨਾਲ ਨਿੱਕੇ ਨੂੰ ਵੀ ਨੌਕਰ ਬਣਾਇਆ ਉਹਦਾ ਤੂੰ।
ਮੰਮੀ, ਐਵੇਂ ਨਾ ਬੋਲ, ਘਰ ਵਸਣ ਦੇਣਾ ਕਿ ਨਹੀਂ?
ਮੈਂ ਨੀ ਤੇਰਾ ਘਰ ਉਜਾੜਦੀ, ਤੇਰੀ ਜਨਾਨੀ ਨੀ ਤੇਰਾ ਘਰ ਉਜਾੜਨਾ ਜਿਹੜੀ ਘਰ ਨੀ ਟਿਕਦੀ, ਤੀਜੇ ਦਿਨ ਪੇਕੇ ਤੁਰੀ ਰਹਿੰਦੀ। ਮੈਨੂੰ ਤਾਂ ਕਦੀ ਪੁੱਛਿਆ ਨੀ ਆ ਮਰ ਗਈ ਆ ਕਿ ਜਿੰਦੀ ਆ। ਮਾਂ ਆਪਣੀ ਦਾ ਬੜਾ ਦੁੱਖ ਆਉਂਦਾ ਉਹਨੂੰ।
ਮਾਤਾ, ਚੁੱਪ ਕਰ, ਰੌਲਾ ਨਾ ਪਾ, ਉਹਨੂੰ ਜਾ ਲੈਣ ਦੇ ਪੇਕੀ, ਉਹਨੇ ਆ ਜਾਣਾ ਸ਼ਾਮਾਂ ਨੂੰ, ਐਵੇਂ ਕਲੇਸ਼ ਨਾ ਪਾ ਦੀ ਹੁਣ।
ਮੈਂ ਨੀ ਕਲੇਸ਼ ਪਾਉਂਦੀ, ਤੂੰ ਤੇ ਹੁਣ ਬੁੱਢੀ ਜੋਗਾ ਰਹਿ ਗਿਆ, ਮੈਨੂੰ ਤਾਂ ਕੋਈ ਪੁੱਛਦਾ ਨੀ ਜਿੰਦੀ ਆ ਕਿ ਮਰ ਗਈ ਆ।
ਉਹ ਮਾਤਾ, ਛੱਡ ਕਰਾਂ, ਐਵੇਂ ਰੌਲਾ ਪਾਈ ਜਾਂਦੀ। ਦਿਲਪ੍ਰੀਤ, ਚੱਲ ਜੀ ਆਪਣੀ ਭਾਬੀ ਨਾਲ ਤੇ ਸ਼ਾਮਾਂ ਨੂੰ ਆ ਜਿਓ ਹੈਂ।
ਠੀਕ ਆ ਵੀਰ ਜੀ।
ਮੈਂ ਹੁਣ ਕਣਕ ਵਢਾ ਲਾ ਯਾਰ, ਕੰਬਾਈਨ ਆਉਣ ਵਾਲੀ ਹੋਣੀ ਹੈ।
ਕੋਈ ਨੀ।
ਤੇ ਜਾ ਵੀ ਹੈਂ।
ਠੀਕ।
ਤੇ ਮਾਤਾ, ਤੂੰ ਨਾ ਰੌਲਾ ਰਾਲਾ ਪਾਈ, ਠੀਕ ਆ? ਚੰਗਾ।
ਮੁੰਡਾ ਤੇ ਮੇਰੀ ਮੰਨਦਾ ਨੀ ਆ, ਪਤਾ ਨੀ ਕੀ ਇਹਨੇ ਜਾਦੂ ਕੀਤਾ ਵਾ, ਹਰ ਗੱਲ ਉਹਦੀ ਮੰਨਦਾ ਰਹਿੰਦਾ ਏ। ਚੱਲ ਮਣਾ ਉੱਠਾਂ, ਕੋਈ ਕੰਮ ਧੰਦਾ ਵੇਖਾਂ, ਮਹਾਰਾਣੀ ਤੇ ਪੇਕੇ ਚਲ ਗਈ, ਹੁਣ ਮੈਂ ਹੀ ਕਰਨਾ।
ਕੀ ਗੱਲ ਮਹਾਰਾਣੀ, ਉਹਨੇ ਸਾਰਾ ਦਿਨ ਮੰਜੇ ਤੇ ਕੱਢਣਾ ਵਾ, ਲੀੜਾ ਕੱਪੜਾ ਨੀ ਧੋਣਾ ਕੋਈ ਅੱਜ?
ਮੰਮੀ, ਮੈਂ ਠੀਕ ਨਹੀਂ ਆ, ਮੇਰਾ ਬੀਪੀ ਲੋ ਹੋਇਆ, ਮੈਂ ਉੱਠਦੀ ਆ ਤੇ ਮੈਨੂੰ ਚੱਕਰ ਆਉਣ ਡੇ, ਮੇਰੇ ਕੋਲ ਕੰਮ ਨਹੀਂ ਹੋਣਾ। ਕੱਪੜੇ ਨਹੀਂ ਧੁੱਪਣੇ, ਮੇਰੇ ਕੋਲ ਕੰਮ ਨਹੀਂ ਹੋਣ ਡਿਆ, ਮੈਂ ਉੱਠਦੀ ਆ ਤੇ ਮੈਨੂੰ ਚੱਕਰ ਆਉਣ ਡੇ ਆ।
ਮਾਂ ਆਪਣੀ ਸੱਦ ਲਾ ਫਿਰ, ਉਹ ਆਣ ਕੇ ਧੋ ਦਿੰਦੀ। ਜਦੋਂ ਉਹ ਬਿਮਾਰ ਪਈ ਤੂੰ ਉੱਡੀ ਗਈ ਉਹਦੇ ਵੱਲ ਪਤਾ ਲੈਣ।
ਮੰਮੀ, ਮੇਰੇ ਮਾਂ ਬਾਰੇ ਨਹੀਂ ਕੁਛ ਮਾੜਾ ਆਖਣਾ, ਉਹਨੇ ਤੁਹਾਡਾ ਕੀ ਮਾੜਾ ਕੀਤਾ ਵਾ?
ਹੁਣ ਬੜਾ ਦੁੱਖ ਲੱਗਾ ਤੈਨੂੰ ਮੈਂ ਤੇਰੀ ਮਾਂ ਬਾਰੇ ਬੋਲਿਆ ਵਾ ਤੇ। ਮੇਰਾ ਤਾਂ ਤੈਨੂੰ ਮਾਸਾ ਨੀ ਦੁੱਖ ਆਉਂਦਾ, ਮੇਰੀ ਕੋਈ ਤਕਲੀਫ ਨਹੀਂ ਵੇਂਦੀ ਤੂੰ।
ਮੰਮੀ, ਹਰੇਕ ਗੱਲ ਤੁਹਾਡੀ ਮੈਂ ਮੰਨਦੀ ਆ, ਫਿਰ ਵੀ ਤੁਸੀਂ ਮੈਨੂੰ ਗੱਲਾਂ ਕਰਦੇ ਜੇ। ਮੰਜੇ ਉੱਤੇ ਤੁਹਾਨੂੰ ਰੋਟੀ ਪਾਣੀ ਮੈਂ ਦਿੰਦੀ ਆ ਤੇ ਫਿਰ ਵੀ ਤੁਸੀਂ ਮੈਨੂੰ ਗੱਲਾਂ ਕਰੋ।
ਗੱਲਾਂ ਨਾ ਕਰਾਂ ਤੈਨੂੰ ਹੋਰ ਕੀ ਕਰਾਂ, ਦੁਖੀ ਹੋਈ ਨੇ ਦੋਵੇਂ ਮੁੰਡੇ ਮੇਰੇ ਤੂੰ ਆਪਣੇ ਪਿੱਛੇ ਲਾਏ ਆ। ਮੇਰਾ ਤੇ ਦੋਵੇਂ ਨੀ ਆਖਾ ਮੰਨਦੇ।
ਮੰਮੀ, ਹੁਣ ਤੁਸੀਂ ਜ਼ਿਆਦਾ ਬੋਲਣ ਡੈ ਪਏ ਜੇ। ਜਗਦੀਪ ਮੇਰਾ ਘਰ ਵਾਲਾ ਵਾ ਤੇ ਫਿਰ ਕੀ ਜੇ ਉਹਨੇ ਮੇਰੀ ਨਹੀਂ ਗੱਲ ਮੰਨਣੀ ਤੇ ਹੋਰ ਕਿਹਦੀ ਮੰਨਣੀ ਆ? ਬਾਕੀ ਗੱਲ ਤੁਸੀਂ ਦਿਲਪ੍ਰੀਤ ਦੀ ਕਰਨ ਡੇ ਜੇ, ਉਹ ਮੇਰੇ ਛੋਟੇ ਭਰਾਵਾਂ ਵਰਗਾ ਵਾ, ਉਹਨੂੰ ਵੀ ਪਤਾ ਵਾ ਵੀ ਮੈਂ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ, ਤਾਂ ਹੀ ਉਹ ਮੇਰੇ ਆਖੇ ਲੱਗਦਾ ਵਾ। ਮੰਮੀ, ਤੁਸੀਂ ਐਵੇਂ ਗੱਲ ਨੂੰ ਵਧਾਈ ਜਾਣ ਡੇ ਆ। ਆਉਂਦੇ ਜਗਦੀਪ ਤੇ ਕਰਦੀ ਆ ਨਾ ਮੈਂ ਉਹਨਾਂ ਨਾਲ ਗੱਲ।
ਇਹ ਕੀ ਪਤਾ ਮੇਰੇ ਮੁੰਡੇ ਦੇ ਸਿਰ 'ਚ ਕੀ ਧੂੜਿਆ ਤੂੰ, ਅੱਗੇ ਮੇਰੇ ਆਖੇ ਨੀ ਲੱਗਦਾ। ਹੋਰ ਕਰ ਮੇਰੇ ਖਿਲਾਫ ਮੇਰੇ ਨਾਲ ਲੜੇ ਜਿਹੜਾ ਉਹ।
ਮੰਮੀ, ਕੀ ਰੌਲਾ ਪਾਇਆ ਇਹਨਾਂ ਬਾਹਰ ਤੱਕ ਤੁਹਾਡੀਆਂ ਆਵਾਜ਼ਾਂ ਜਾਣ ਡੀਆਂ, ਇੰਨੀ ਖੱਪ ਪਾਈ ਤੁਸੀਂ।
ਆਹ ਤੇਰੀ ਮਹਾਰਾਣੀ ਮੰਜੀ ਤੇ ਉੱਠਣ ਡਈ ਆ, ਬੀਬੀ ਘਰੇ ਤੇ ਕੰਮ ਹੁਣ ਕੌਣ ਕਰੇ?
ਮੰਮੀ, ਪਖੰਡ ਕਾਹਦੇ ਕਰਨੇ ਆ, ਸੱਚੀ ਘਟਿਆ ਹੋਣਾ। ਪ੍ਰਭ, ਚੱਲੀਏ ਦਵਾਈ ਲੈ ਆਈਏ।
ਨਹੀਂ ਜਗਦੀਪ, ਮੈਂ ਨਹੀਂ ਦਵਾਈ ਲਿਆਉਣੀ, ਮੈਂ ਆਪੇ ਇਦਾਂ ਹੀ ਹੋ ਜਾਵਾਂਗੀ ਠੀਕ। ਗੱਲਾਂ ਤੇ ਮੈਨੂੰ ਬਥੇਰੀਆਂ ਹੋਣ ਡੀਆਂ ਵਾ।
ਚੱਲ ਤੂੰ ਰੈਸਟ ਕਰ, ਮੈਂ ਤੈਨੂੰ ਕੌਫੀ ਬਣਾ ਕੇ ਲਿਆ ਦਿੰਦਾ।
ਆਹ ਇਹਨੂੰ ਮਹਾਰਾਣੀ ਕੌਫੀਆਂ ਬਣਾ ਬਣਾ ਕੇ ਦੇ, ਇਹਨੂੰ ਤੇ ਕਦੀ ਪਾਣੀ ਦਾ ਘੁੱਟ ਨੀ ਤੁਸੀਂ ਪੁੱਛਿਆ ਕਦੀ।
ਮਾਤਾ, ਹਰ ਵੇਲੇ ਲੜਨ ਦੀਆਂ ਗੱਲਾਂ ਨਾ ਕਰਦੀ ਰਿਹਾ ਕਰ, ਜੇ ਉਹ ਠੀਕ ਨਹੀਂ ਤੇ ਕੰਮ ਤੂੰ ਕਰ ਲੈ, ਤੈਨੂੰ ਕੀ ਹੋਇਆ?
ਬਣੇ ਰਹਿ ਜਨਾਨੀ ਦੇ ਨੌਕਰ, ਇਹਨੇ ਤੇ ਤੈਨੂੰ ਜੁੱਤੀ ਥੱਲੇ ਲਾ ਕੇ ਰੱਖਿਆ, ਲੱਗਾ ਰਹਿ ਦੀ ਜੁੱਤੀ ਥੱਲੇ ਤੂੰ।
ਵੇਖ ਲਓ ਜਗਦੀਪ, ਮੈਂ ਮੰਮੀ ਦਾ ਇੰਨਾ ਕਰਦੀ ਆ, ਫਿਰ ਵੀ ਮੰਮੀ ਮੈਨੂੰ ਗੱਲਾਂ ਹੀ ਕਰਦੇ ਆ। ਜੇ ਮੈਂ ਅੱਜ ਨਹੀਂ ਠੀਕ, ਮੇਰੇ ਕੋਲ ਨਹੀਂ ਹੋਣ ਤੇ ਮੈਂ ਤਾਂ ਹੀ ਲੰਮੇ ਪਈ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਤੂੰ ਲੰਮੇ ਪੈ, ਮੈਂ ਤੈਨੂੰ ਕੌਫੀ ਬਣਾ ਕੇ ਦਿੰਦਾ। ਲੈ ਪ੍ਰਭ, ਪੀ ਲੈ ਕੌਫੀ।
ਮੰਮੀ ਜੀ, ਆ ਲਓ ਰੋਟੀ ਖਾ ਲਓ।
ਆਹ ਕੀ ਸਬਜ਼ੀ ਬਣਾਈ ਐ? ਵਿੱਚ ਨਾ ਲੂਣ ਨਾ ਮਿਰਚ। ਤੇਰੇ ਪਿਛਲੇ ਨੇ ਜਾਚ ਨੀ ਸਿਖਾਈ ਰੋਟੀ ਪਾਣੀ ਬਣਾਉਣ ਦੀ? ਮੱਥੇ ਮਾਰੀ ਲਿਆ ਕੇ ਫਿੱਕੀ ਸਬਜ਼ੀ।
ਮੇਰੇ ਪਿਛਲਿਆਂ ਨੂੰ ਬੋਲਣ ਦੀ ਤੁਹਾਨੂੰ ਲੋੜ ਨਹੀਂ ਆ, ਬੁੱਢੇ ਹੋ ਗਏ, ਹਜੇ ਤੱਕ ਤੁਹਾਨੂੰ ਅਕਲ ਹੀ ਨਹੀਂ ਆਈ ਬੋਲਣ ਦੀ।
ਤੂੰ ਕੋਈ ਜ਼ਿਆਦਾ ਹੀ ਬੋਲਣ ਲੱਗ ਪਈ, ਤੇਰੀ ਜ਼ਬਾਨ ਵੱਢ ਦੇਣੀ ਮੈਂ।
ਤੁਸੀਂ ਮੈਨੂੰ ਅੱਗੇ ਬੋਲਣ ਲਾਇਆ ਵਾ, ਹਰੇਕ ਚੀਜ਼ ਤੁਹਾਨੂੰ ਮੈਂ ਮੰਜੀ ਦੇ ਉੱਤੇ ਦਿੰਨੀ ਆ, ਤਾਂ ਵੀ ਤੁਸੀਂ ਮੈਨੂੰ ਗੱਲਾਂ ਕਰਦੇ ਜੇ।
ਹੋਰ ਤੂੰ ਮੇਰੇ ਤੇ ਸਾਨ ਕਰਨਾ, ਤੈਨੂੰ ਕੰਮ ਕਰਨ ਨੂੰ ਲਿਆਂਦਾ, ਤੇਰਾ ਮੂੰਹ ਵੇਖਣ ਥੋੜਾ ਲਿਆਂਦਾ ਵਾ ਮੈਂ।
ਮੈਂ ਘਰ ਦੇ ਵਿੱਚ ਵਿਆਹ ਕੇ ਆਈ ਆ, ਨੌਕਰ ਨਹੀਂ ਆ ਜਿਹੜੀ ਤੇਰੀਆਂ ਮੈਂ ਗੱਲਾਂ ਸੁਣੇ। ਅੱਜ ਤੋਂ ਬਾਅਦ ਨਹੀਂ ਮੈਂ ਤੈਨੂੰ ਰੋਟੀ ਪੁੱਛਦੀ।
ਲੈ ਜਾ ਲੈ ਜਾ, ਮੇਰੇ ਹੱਥ ਪੈਰ ਚੱਲਦੇ, ਮੈਂ ਆਪੇ ਲੈ ਕੇ ਖਾ ਲੂੰਗੀ। ਆਉਂਦਾ ਵਾ ਮੁੰਡਾ ਤੇ ਮੈਂ ਉਹਦੇ ਨਾਲ ਕਰਦੀ ਆ ਗੱਲ, ਕਿੱਦਾਂ ਇਹਦੀ ਜ਼ਬਾਨ ਚੱਲਦੀ। ਉਰੇ ਆ ਜਗਦੀਪ।
ਕੀ ਗੱਲ ਮਾਤਾ?
ਜਨਾਨੀ ਤੇਰੀ ਮੇਰੇ ਜ਼ਿਆਦਾ ਸਿਰ ਚੜੀ ਆ, ਜ਼ਿਆਦਾ ਬੋਲਦੀ ਆਂਦੀ, ਅੱਜ ਤੋਂ ਬਾਅਦ ਤੈਨੂੰ ਮੈਂ ਰੋਟੀ ਨਹੀਂ ਪੁੱਛਣੀ। ਮੈਂ ਬੁੱਢੇ ਬਾਰੇ ਹੁਣ ਰੋਟੀ ਕਿੱਥੋਂ ਖਾਣੀ ਆ? ਮੈਨੂੰ ਧੱਕੇ ਮਾਰੋਗੇ ਬੁੱਢੇ ਬਾਰੇ ਹੁਣ ਤੁਸੀਂ?
ਮਾਤਾ, ਤੂੰ ਵੀ ਕੁਝ ਕਿਹਾ ਹੀ ਹੋਣਾ ਵਾ, ਉਦਾਂ ਤੇ ਬਥੇਰੀ ਤੇਰੀ ਸੇਵਾ ਕਰਦੀ ਆ, ਤੈਨੂੰ ਮੰਜੇ ਤੇ ਬੈਠੀ ਨੂੰ ਸਭ ਕੁਝ ਦਿੰਦੀ ਆ, ਕਿ ਤੇਰੀ ਵੀ ਜ਼ੁਬਾਨ ਨਹੀਂ ਨਾ ਰਹਿੰਦੀ।
ਮੈਂ ਨੀ ਉਹਨੂੰ ਕੋਈ ਮਾੜੀ ਚੰਗੀ ਕਹੀ, ਉਹ ਜਾਣ ਕੇ ਲੜਦੀ ਮੇਰੇ ਨਾਲ।
ਕੋਈ ਨਾ ਮਾਤਾ, ਕਰਦਾ ਉਹਦੇ ਨਾਲ ਗੱਲ, ਪੁੱਛਦਾ ਉਹਨੂੰ ਕੀ ਗੱਲ ਆ, ਕਿਉਂ ਨਹੀਂ ਤੈਨੂੰ ਆਂਦੀ ਰੋਟੀ ਦੇਣੀ।
ਹੁਣ ਆਊਗਾ ਸਵਾਦ, ਜੱਗੀ ਹੋਊ ਉਹਦੇ ਦੁਆਲੇ ਚੰਗਾ।
ਪ੍ਰਭ, ਕੀ ਗੱਲ ਆ? ਮੰਮੀ ਮੈਨੂੰ ਕਹਿਣ ਡਈ ਆ ਵੀ ਪ੍ਰਭ ਮੈਨੂੰ ਰੋਟੀ ਨਹੀਂ ਪੁੱਛਦੀ।
ਮੈਂ ਹਰੇਕ ਚੀਜ਼ ਜਗਦੀਪ ਉਹਨੂੰ ਮੰਜੀ ਤੇ ਦਿੰਨੀ ਆ, ਤਾਂ ਵੀ ਉਹ ਮੇਰੇ ਨਾਲ ਬੋਲਦੀ ਰਹਿੰਦੀ, ਮੇਰੇ ਨਾਲ ਈਰਖਾ ਕਰਦੀ ਆ, ਮੇਰੇ ਪੇਕਿਆਂ ਨੂੰ ਮਾੜਾ ਚੰਗਾ ਬੋਲਦੀ ਆ। ਰੋਜ਼ ਦਿਹਾੜੀ ਮੈਨੂੰ ਆਹੋ ਗੱਲਾਂ ਸੁਣਾਉਂਦੀ ਰਹਿੰਦੀ, ਤੂੰ ਮੇਰੇ ਮੁੰਡੇ ਨੂੰ ਮਗਰ ਲਾਇਆ ਵਾ, ਮਗਰ ਲਾਇਆ ਵਾ। ਜੇ ਦਿਲਪ੍ਰੀਤ ਮੇਰੇ ਭਰਾਵਾਂ ਵਰਗਾ ਨੂੰ ਮੈਂ ਕੋਈ ਕੰਮ ਕਹਿ ਹੀ ਦਿੰਦੀ, ਉਹ ਆਖੇ ਲੱਗ ਜਾਂਦਾ ਤੇ ਫਿਰ ਕੀ ਆ? ਜੇ ਮੈਂ ਤੁਹਾਨੂੰ ਵੀ ਕੋਈ ਕੰਮ ਕਹਿੰਦੀ ਆ ਤੇ ਤਾਂ ਵੀ ਮੈਨੂੰ ਗੱਲਾਂ ਕਰਦੀ ਆ। ਤੇ ਘਰ ਦੇ ਕੰਮ ਤੁਸੀਂ ਨਹੀਂ ਕਰਨੇ ਤੇ ਹੋਰ ਕਿਹਨੇ ਕਰਨੇ? ਮੈਂ ਬਾਹਰੋਂ ਕਿਸੇ ਨੂੰ ਆਖਾਂ? ਮੈਂ ਮੰਮੀ ਹੱਥ ਬੜੀ ਦੁਖੀ ਆ, ਮੇਰਾ ਜੀ ਕਰਦਾ ਮੈਂ ਮਰ ਹੀ ਜਾਵਾਂ ਜਾਂ ਮੈਂ ਪੇਕੇ ਚੱਲ ਜਾ। ਇਹਦਾ ਕੋਈ ਹੱਲ ਕਰ ਦਿਓ, ਨਹੀਂ ਤਾਂ ਮੈਂ ਮਰ ਹੀ ਜਾਣਾ ਵਾ। ਜੇ ਮੈਂ ਸੇਵਾ ਕਰਦੀ ਆ ਤੇ ਇਹਨੂੰ ਕਰਾਉਣੀ ਨਹੀਂ ਆਉਂਦੀ। ਜੇ ਮੈਂ ਰੋਟੀ ਦੇ ਕੇ ਆਈ ਤੇ ਤਾਂ ਮੈਨੂੰ ਗੱਲਾਂ ਕਰਨ ਡਈ ਆ, ਕਹਿੰਦੀ ਤੈਨੂੰ ਅਕਲ ਹੈ ਨਹੀਂ ਆ, ਸੇਵਾ ਤੈਨੂੰ ਕਰਾਉਣੀ ਨਹੀਂ ਆਉਂਦੀ। ਹੁਣੇ ਹਜੇ ਮੈਂ ਰੋਟੀ ਦੇ ਕੇ ਆਈ ਤੇ ਮੈਨੂੰ 36 ਗੱਲਾਂ ਸੁਣਾਉਣ ਡਈ ਅੱਗੋਂ, ਮੇਰੇ ਪਿਛਲਿਆਂ ਤੱਕ ਜਾਣ ਡਈ ਆ ਤੇ ਮੈਨੂੰ ਕਹਿੰਦੀ ਤੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ। ਮੈਂ ਦੱਸ ਕੀ ਕਰਾਂ? ਤੁਸੀਂ ਇਹਨੂੰ ਸਮਝਾਓ, ਨਹੀਂ ਤਾਂ ਮੈਂ ਪੇਕੇ ਚੱਲ ਜਾਣਾ ਜੀ ਜਾਂ ਮੈਂ ਕੁਝ ਖਾ ਕੇ ਮਰ ਜਾਣਾ ਜੀ।
ਕੋਈ ਗੱਲ ਨਹੀਂ, ਮੈਂ ਨਾ ਚਾਚੀ ਨੂੰ ਫੋਨ ਕਰਦਾ, ਆਪੇ ਆ ਕੇ ਸਮਝਾਉਂਦੀ ਆ। ਉਹੀ ਕਰੂਗੀ ਠੰਡਿਆਂ ਇਹਨੂੰ, ਉੱਦਾਂ ਨਹੀਂ ਇਹਨੇ ਆਖੇ ਲੱਗਣਾ। ਹੈਲੋ ਚਾਚੀ, ਸਤਿ ਸ਼੍ਰੀ ਅਕਾਲ। ਚਾਚੀ, ਘਰ ਨੂੰ ਆਈ ਆ ਨਾ, ਮੰਮੀ ਨੇ ਬੜਾ ਕਲੇਸ਼ ਪਾਇਆ ਈ ਓ ਤੇ ਪ੍ਰਭ ਬੜੀ ਦੁਖੀ ਆ, ਤੇ ਆ ਕੇ ਨਾ ਇਹਨੂੰ ਸਮਝਾ ਕੇ ਜਾ। ਚੱਲ ਆ ਜਾ, ਛੇਤੀ ਆਈ ਹੈਂ। ਆਉਣ ਲੱਗੀ ਆ ਚਾਚੀ, ਫਿਰ ਕਰਦੇ ਆ ਗੱਲ।
ਚੱਲ ਠੀਕ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਠੀਕ ਠਾਕ ਕੀ ਆ ਭਲਾ, ਨੂੰਹ ਨੇ ਬੜਾ ਦੁਖੀ ਕੀਤਾ ਵਾ। ਤੇ ਚੰਗਾ ਭੈਣ ਜੀ ਤੁਸੀਂ ਆ ਗਏ ਜੇ, ਹੁਣ ਸਮਝਾ ਕੇ ਜਾਇਆ ਤੇ ਮੈਨੂੰ ਰੋਟੀ ਪਾਣੀ ਵੀ ਨਹੀਂ ਪੁੱਛਦੀ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਲਓ ਚਾਹ ਪੀ ਲਓ। ਆ ਲਓ ਮੰਮੀ ਚਾਹ।
ਮੈਂ ਨੀ ਪੀਣੀ ਤੇਰੀ ਚਾਹ ਚੂਹ।
ਭੈਣਾ, ਹੁਣੇ ਤੂੰ ਕਹਿਣ ਡਈ ਸੀ ਮੈਨੂੰ ਪੁੱਛਦੀ ਨਹੀਂ, ਹੁਣ ਤੈਨੂੰ ਚਾਹ ਦੇਣ ਡਈ ਤੇ ਤੂੰ ਚਾਹ ਪੀਣ ਨੀ ਡਈ।
ਭੈਣ ਜੀ, ਤੇਰੇ ਸਾਹਮਣੇ ਚੰਗੀ ਬਣ ਡਈ ਆ, ਹੁਣ ਇਹ ਜੇ ਮੇਰੇ ਨਾਲ ਲੜ ਕੇ ਗਈ ਆ।
ਤੁਸੀਂ ਚਾਚੀ ਜੀ ਚਾਹ ਪੀਵੋ।
ਚੱਲ ਤੂੰ ਚਾਹ ਫੜ ਤੇ ਫਿਰ ਕਰਦੇ ਆਂ ਗੱਲ। ਹੁਣ ਦੱਸ ਕੀ ਗੱਲ ਆ?
ਅੜੀਏ, ਮੁੰਡਾ ਮੇਰਾ ਤੇ ਘਰ ਦੀ ਦਾ ਨੌਕਰ ਬਣਿਆ ਤੇ ਨਿੱਕਾ ਮੁੰਡਾ ਮੇਰਾ ਉਹ ਵੀ ਉਹਦਾ ਭਾਬੀ ਦਾ ਸਕਾ ਬਣਿਆ ਵਾ। ਦੋਵੇਂ ਮੁੰਡੇ ਉਹਨੇ ਆਪਣੇ ਮਗਰ ਲਾਏ ਮੇਰੇ, ਮੈਨੂੰ ਕੋਈ ਇੱਥੇ ਪੁੱਛਦਾ ਗਿੱਛਦਾ ਨਹੀਂ ਆ।
ਸਾਰੀ ਉਮਰ ਥੋੜੀ ਹੁਣ ਤੇਰੀ ਚੱਲਣੀ ਆ। ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ ਤੇ ਉਹ ਆਪਣਾ ਕੰਮ ਕਰਨ ਡੇ ਆ, ਤੇ ਨਾਲੇ ਚੰਗਾ ਵਾ ਤੂੰ ਮੰਜੇ ਤੇ ਬੈਠੀ ਰੋਟੀ ਮਿਲਣ ਡਈ ਆ, ਤਾਂ ਆਪਣੀ ਸੇਵਾ ਕਰਵਾ ਹੁਣ।
ਭੈਣ ਜੀ, ਉਹ ਮੇਰੀ ਸੇਵਾ ਥੋੜੀ ਕਰਦੀ ਆ, ਉਹ ਤੇ ਮੇਰੇ ਗਲ ਪੈਣ ਨੂੰ ਫਿਰਦੀ ਆ।
ਭੈਣ ਜੀ, ਤੂੰ ਸੋਚਦੀ ਆ ਵੀ ਤੇਰੀ ਇੱਜ਼ਤ ਘਟ ਗਈ ਆ, ਸਗੋਂ ਤੇਰੇ ਨੂੰਹ ਪੁੱਤ ਕੰਮ ਤੇ ਲੱਗੇ ਆ ਤੇ ਜ਼ਿੰਮੇਵਾਰੀ ਸਾਂਭਣ ਡੇ ਆ। ਤੈਨੂੰ ਸਗੋਂ ਮਾਣ ਹੋਣਾ ਚਾਹੀਦਾ ਵੀ ਤੇਰੀ ਸਿਰਦਰਦੀ ਖਤਮ ਹੋਈ ਆ।
ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਾਚੀ, ਮਾਤਾ ਨੂੰ ਸਮਝਾ ਕੁਛ, ਸਾਰਾ ਦਿਨ ਪ੍ਰਭ ਨਾਲ ਲੜਦੀ ਰਹਿੰਦੀ ਆ। ਇੰਨੀ ਇਹਦੀ ਸੇਵਾ ਕਰਦੀ ਆ ਤੇ ਫਿਰ ਵੀ ਇਹ ਉਹਦੇ ਗਲ ਪੈਂਦੀ ਆ, ਤੇ ਕਦੀ ਆਖੂਗੀ ਉਹਦੇ ਪੇਕੇ ਨਹੀਂ ਚੰਗੇ ਤੇ ਕਦੀ ਆਖੂਗੀ ਆਪ ਨਹੀਂ ਚੰਗੀ।
ਵੇਖ ਲੈ ਭੈਣ ਜੀ, ਹੁਣ ਇਹ ਵੀ ਮੇਰਾ ਕਸੂਰ ਕਰਦਾ, ਇਹ ਵੀ ਆਪਣੀ ਬੁੱਢੀ ਦੇ ਮਗਰ ਲੱਗਾ ਈ।
ਜਦੋਂ ਭੈਣਾ ਨਿਆਣੇ ਵਿਆਹੇ ਜਾਣ ਨਾ, ਤਾਂ ਆਪਣੀ ਦਖਲਅੰਦਾਜ਼ੀ ਘੱਟ ਕਰ ਲੈਣੀ ਚਾਹੀਦੀ ਆ ਭੈਣਾ, ਫੇਰ ਹੀ ਘਰ ਚੱਲਦੇ ਆ। ਨਾਲੇ ਤੇਰਾ ਨੂੰਹ ਪੁੱਤ ਕਿਹੜਾ ਨਿਆਣੇ ਆ ਭੈਣੇ, ਦੋਵਾਂ ਦੀ ਸਲਾਹ ਨਾਲ ਹੀ ਘਰ ਚੱਲਦਾ ਵਾ।
ਚਾਚੀ, ਮੰਮੀ ਨੂੰ ਪੁੱਛ ਲਾ, ਇਹਨੂੰ ਹਰੇਕ ਚੀਜ਼ ਮੰਜੇ ਤੇ ਮਿਲਦੀ ਆ, ਫਿਰ ਵੀ ਪਖੰਡ ਕਰਦੀ ਆ, ਪਤਾ ਨਹੀਂ ਕਿਉਂ ਲੜਦੀ ਰਹਿੰਦੀ।
ਰੋਟੀ ਤੇ ਇਹਨਾਂ ਸਵੇਰ ਦੀ ਪੁੱਛੀ ਨਹੀਂ ਆ ਤੇ ਗੱਲਾਂ ਇਹ ਬੜੀਆਂ ਕਰਦੇ ਆ।
ਭੈਣੇ, ਤੂੰ ਸਿਆਣੀ ਬਣ ਤੇ ਘੱਟ ਬੋਲਿਆ ਕਰ, ਤੇ ਜਦੋਂ ਤੂੰ ਚੰਗਾ ਨਹੀਂ ਬੋਲਣਾ ਤੇ ਫਿਰ ਉਹਨੇ ਤੈਨੂੰ ਰੋਟੀ ਪਾਣੀ ਕਾਹਦਾ ਪੁੱਛਣਾ ਵਾ? ਤੇ ਐਵੇਂ ਨੀ ਕਲੇਸ਼ ਪਾਈਦਾ ਹੋਈਦਾ ਘਰ।
ਚਾਚੀ, ਇਹਨੂੰ ਹੁਣ ਚੰਗੀ ਤਰ੍ਹਾਂ ਸਮਝਾ ਦੇ, ਐਵੇਂ ਨਾ ਕਲੇਸ਼ ਪਾਇਆ ਕਰੇ।
ਸੱਸਾਂ ਕਹਿੰਦੀਆਂ ਵਾ ਵੀ ਨੂੰਹਾਂ ਨੂੰ ਨਾ ਜੁੱਤੀ ਥੱਲੇ ਲਾ ਕੇ ਰੱਖੀਏ, ਤੇ ਜਿਹੜੀਆਂ ਵਿਆਹੀਆਂ ਹੁੰਦੀਆਂ, ਕੀ ਗੱਲ ਉਹਨਾਂ ਦੀ ਇੱਜ਼ਤ ਨਹੀਂ ਹੁੰਦੀ? ਬੰਦੇ ਨੇ ਵੀ ਜਨਾਨੀ ਦੀ ਮੰਨਣੀ ਹੁੰਦੀ ਆ ਤੇ ਫੇਰ ਹੀ ਘਰ ਚੱਲਦੇ ਨੇ।
ਚੱਲ ਭੈਣਾ, ਠੀਕ ਵਾ ਜੋ ਤੂੰ ਕਹਿ ਤਾ ਵਾ ਹੁਣ, ਪਰ ਪ੍ਰਭ ਦੇ ਸਾਹਮਣੇ ਨਾ ਮੇਰੀ ਬੇਇੱਜ਼ਤੀ ਕਰੀ।
ਚੰਗਾ ਭੈਣ ਜੀ, ਮੈਂ ਨੀ ਪ੍ਰਭ ਦੇ ਸਾਹਮਣੇ ਬੋਲਦੀ। ਪ੍ਰਭ, ਰੋਟੀ ਪਾ ਕੇ ਲਿਆ ਕੇ ਤੇ ਦੇ ਆਪਣੀ ਮੰਮੀ ਨੂੰ।
ਮੰਮੀ, ਆ ਲਓ ਰੋਟੀ ਖਾ ਲਓ।
ਚਾਚੀ ਆਪਣੀ ਨੂੰ ਵੀ ਲਿਆ ਕੇ ਦੇ ਰੋਟੀ, ਉਹ ਵੀ ਖਾਏ।
ਨਹੀਂ, ਮੈਂ ਰੋਟੀ ਖਾ ਕੇ ਆਈ ਆ। ਮੈਂ ਤੇ ਤੁਹਾਡਾ ਨੂੰਹ ਸੱਸ ਦਾ ਫੈਸਲਾ ਕਰਾਉਣ ਹੀ ਆਈ ਆ।
ਪ੍ਰਭ, ਸਬਜ਼ੀ ਤੇ ਬੜੀ ਸਵਾਦ ਬਣਾਈ ਆ।
ਮੰਮੀ, ਸਬਜ਼ੀ ਤੇ ਸਵੇਰ ਵਾਲੀ ਆ, ਜਿੱਥੇ ਤੁਸੀਂ ਕਲੇਸ਼ ਪਾਇਆ ਸੀ, ਹੁਣ ਤੇ ਮੈਂ ਸਗੋਂ ਗਰਮ ਵੀ ਨਹੀਂ ਕੀਤੀ।
ਚੱਲ ਧੀਏ, ਗੁੱਸਾ ਛੱਡ, ਉਦੋਂ ਮੇਰੇ ਮੂੰਹ ਦਾ ਸਵਾਦ ਸੀ ਤਾਂ ਕਰਕੇ ਸਬਜ਼ੀ ਮੈਨੂੰ ਚੰਗੀ ਨਹੀਂ ਲੱਗਣੀ।
ਮੰਮੀ, ਖਾਓ ਰੋਟੀ ਤੇ ਮੈਂ ਫਿਰ ਪਾਣੀ ਲਿਆਉਣੀ।
ਭੈਣ ਜੀ, ਹੁਣ ਨਾ ਲੜਾਈ ਕਰਿਓ ਤੇ ਜਿੱਦਾਂ ਪ੍ਰਭ ਕਹਿੰਦੀ ਹੈ ਨਾ, ਉਦਾਂ ਹੀ ਚੱਲਿਓ।
ਚੰਗਾ ਭੈਣ ਜੀ, ਠੀਕ ਵਾ, ਹੁਣ ਨੀ ਮੈਂ ਬੋਲਦੀ, ਨਾ ਮੈਂ ਲੜਦੀ ਉਹਦੇ ਨਾਲ।
ਨਾਲੇ ਚੰਗੀਆਂ ਨੂੰਹਾਂ ਘਰ ਵਿਗਾੜਦੀਆਂ ਨਹੀਂ ਆ, ਘਰ ਸਵਾਰਦੀਆਂ ਵਾ। ਜੇ ਮੁੰਡਾ ਨੂੰਹ ਦੇ ਆਖੇ ਲੱਗਦਾ ਵਾ ਤਾਂ ਉਹ ਕੋਈ ਨੌਕਰ ਨਹੀਂ ਹੁੰਦਾ। ਮਾੜਾ ਸੋਚਣਾ ਛੱਡ ਦੇ ਤੇ ਫੇਰ ਹੀ ਘਰ ਵਿੱਚ ਸੁੱਖ ਸ਼ਾਂਤੀ ਰਹਿਣੀ ਆ।
ਚੰਗਾ ਭੈਣ ਜੀ, ਹੁਣ ਨੀ ਮੈਂ ਲੜਦੀ।